ਜੀ ਤੁਰਦਿਆਂ ਕਹਿੰਦੇ ਆ ਸੀਨੇ ਨਾਲ ਲਾ ਕੇ, ਪੁੱਤਰ ਮੇਰੇ ਬੱਚਿਓ, ਬਸ ਇੱਕ ਗੱਲ ਚੇਤੇ ਰੱਖਿਓ, ਆਪਣੇ ਦਾਦੇ ਵੱਲ ਤੇ ਆਪਣੇ ਬਾਪੂ ਵੱਲ ਧਿਆਨ ਜ਼ਰੂਰ ਰੱਖਿਓ। ਤੁਹਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਸਾਹਿਬ ਨੇ, ਤੁਹਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ। ਪਿਆਰਿਓ, ਕਿਤੇ ਕਿਤੇ ਨਹੀਂ ਇਤਿਹਾਸ 'ਚ ਮਿਲਦਾ ਇਹ ਸ਼ਬਦ ਵਰਤਿਆ ਹੋਇਆ, ਕਿਸੇ ਤਰੀਕੇ ਨਾਲ ਮੇਰੇ ਬੱਚੇ ਬਚਾ ਦਿਓ। ਕਿਹੜੀ ਦਾਦੀ ਜਿਹੜੀ ਕਹਿੰਦੀ ਪਈ ਏ ਕਿ ਬੱਚਿਓ ਮੌਤ ਨੂੰ ਵਰ ਲਿਆ ਜੇ ਪਰ ਡੋਲਿਓ ਨਾ। ਜਦੋਂ ਤੁਰਨ ਲੱਗੇ, ਅੱਲਾ ਯਾਰ ਖਾਂ ਜੋਗੀ ਨੇ ਉਸ ਸ਼ੇਰ ਵਿੱਚ ਕਿਹਾ, ਕਹਿਣ ਲੱਗੇ ਤਿਆਰ ਕਰ ਦਿੱਤੇ, ਤਿਆਰ ਕਰਕੇ ਕਿਹਾ, ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ। ਕਿੱਡੀ ਚੜ੍ਹਦੀ ਕਲਾ ਵਾਲਾ ਬੋਲ ਹੈ। ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸ਼ੋਂ ਕੋ ਕੰਘੀ ਕਰੂੰ ਜ਼ਰਾ ਮੂੰਹ ਧੁਲਾ ਤੋ ਲੂੰ, ਪਿਆਰੇ ਸੇ ਸਰੋਂ ਪੇ ਨੰਨ੍ਹੀ ਸੀ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਤੁਮਕੋ ਦੁਲਹਾ ਬਣਾ ਤੋ ਲੂੰ। ਕਿਹੜੀ ਦਾਦੀ ਜੀ ਇਹ ਸ਼ਬਦ ਵਰਤੇ? ਛੋਟੇ ਛੋਟੇ ਬਾਬਾ ਫਤਿਹ ਸਿੰਘ ਜੀ, ਕੱਲ੍ਹ ਆਪਾਂ ਜਨਮ ਦਿਨ ਮਨਾਉਣਾ ਤੇ ਆਪਾਂ ਸੱਚੀ ਮੁੱਚੀ ਜਨਮ ਦੀ ਕਥਾ ਕਰਾਂਗੇ। ਇਹ ਉਹ ਮਾਂ ਜਿਹਨੇ 2 ਸਾਲ ਦੇ, ਕਿਉਂਕਿ ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੀ ਉਮਰ ਦੇ ਨੇ ਸਿੱਖਾਂ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਹੈ। ਫਿਰ ਸੁਣਿਓ, ਅਨੰਦਪੁਰ ਸਾਹਿਬ ਦੀ ਧਰਤੀ ਤੇ ਸਭ ਤੋਂ ਛੋਟੀ ਉਮਰ ਦੇ ਬਾਬਾ ਫਤਿਹ ਸਿੰਘ ਜੀ ਸਨ ਜੀ, ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੇ ਮਹਿਲ ਸਾਡੇ ਸਨਮਾਨਯੋਗ ਮਾਤਾ ਜੀਤੋ ਜੀ ਜਦੋਂ ਚਲਾਣਾ ਕਰ ਗਏ, ਕਿੰਨੀ ਕੁ ਉਮਰ ਹੈ ਜੀ? ਉਂਝ ਵੈਸੇ ਇਤਿਹਾਸਕਾਰ ਤਾਂ 5 ਦਸੰਬਰ 1700 ਸਨ ਕਹਿੰਦੇ ਪਏ ਮਾਤਾ ਜੀਤੋ ਜੀ ਦੇ ਚਲਾਣੇ। ਕਈ 1.75 ਸਾਲ ਸ਼ਬਦ ਵਰਤਦੇ ਨੇ ਸਾਹਿਬਜ਼ਾਦੇ ਦੀ ਉਮਰ ਦਾ। ਪਰ ਮੈਂ ਬੇਨਤੀ ਕਰਾਂਗਾ, ਛੋਟੀ ਜਿਹੀ ਉਮਰ, ਇਸ ਉਮਰ ਵਿੱਚ ਤਾਂ ਬੱਚਾ ਆਪਣੀ ਮਾਂ ਦੀ ਗੋਦ ਚੋਂ ਨਹੀਂ ਨਿਕਲਦਾ। ਪਰ ਜਿਸ ਦਿਨ ਸੰਸਕਾਰ ਕਰਕੇ ਆਏ, ਉਸ ਰਾਤ ਜਦੋਂ ਵਾਰ-ਵਾਰ ਮਾਂ ਨੂੰ ਲੱਭਿਆ, ਦੁੱਧ ਨੂੰ ਲੱਭਿਆ, ਤੇ ਢਾਡੀ ਸੋਹਣ ਸਿੰਘ ਸੀਤਲ ਕਹਿੰਦੇ ਸਨ ਕਿ ਮਾਤਾ ਜੀ ਨੇ ਉਦਣ ਦੁੱਧ ਦਾ ਕਟੋਰਾ ਤੇ ਰੂੰ ਦੀਆਂ ਪੂਣੀਆਂ ਸਿਰਹਾਣੇ ਰੱਖੀਆਂ ਸਨ। ਜਦੋਂ ਸਾਹਿਬਜ਼ਾਦਾ ਜੀ ਉੱਠ ਕੇ ਰਾਤ ਨੂੰ ਮਾਂ ਨੂੰ ਲੱਭਦੇ ਸਨ ਤੇ ਦਾਦੀ ਪੂਣੀਆਂ ਦੁੱਧ ਦੀਆਂ ਭਿਉਂ ਕੇ ਆਪਣੇ ਪੋਤੇ ਦੇ ਮੂੰਹ ਵਿੱਚ ਪਾ ਦਿੰਦੀ ਸੀ ਦੁੱਧ ਚੁੰਘਣ ਵਾਸਤੇ। ਅੱਜ ਉਹ ਤੁਰਨ ਲੱਗੇ ਤੇ ਮਾਂ ਜੀ ਨੇ ਸ਼ਬਦ ਕਹੇ, ਬੇਟਾ ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ ਜ਼ਰਾ ਮੂੰਹ ਧੁਲਾ ਤੋ ਲੂੰ, ਪਿਆਰੇ ਸੇ ਸਰੋਂ ਪੇ ਨੰਨ੍ਹੀ ਸੀ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਤੁਮਕੋ ਦੁਲਹਾ ਬਣਾ ਤੋ ਲੂੰ। ਸਾਹਿਬਜ਼ਾਦੇ ਜਾਂਦੇ ਆ, ਮਾਤਾ ਜੀ ਉੱਤੋਂ ਦੇਖਦੇ ਆ, ਜਿੰਨੀ ਦੇਰ ਤੱਕ ਉਹਨਾਂ ਦੇ ਪਵਿੱਤਰ ਸਰੀਰ ਦਿਸਦੇ ਪਏ ਆ। ਉੱਥੇ ਜਾ ਕੇ ਕਿਲ੍ਹੇ ਦੇ ਵਿੱਚ ਸਭ ਕੁਝ ਵਾਪਰਿਆ। ਉੱਥੇ ਜਾ ਕੇ ਫਿਰ ਉਹੀ ਰੱਟ ਕਿ ਤੁਸੀਂ ਇਸਲਾਮ ਕਬੂਲ ਕਰੋ, ਤੁਹਾਨੂੰ ਆਹ ਮਿਲੇਗਾ, ਆਹ ਮਿਲੇਗਾ। ਅੱਗੋਂ ਉੱਤਰ ਸੀ ਨਹੀਂ। ਉਹਨਾਂ ਕਿਹਾ ਜੇ ਨਹੀਂ ਤੇ ਅੱਜ ਮਿਟ ਜਾਓਗੇ, ਜੇ ਨਹੀਂ ਤਾਂ ਅੱਜ ਵਜੂਦ ਖਤਮ ਹੋ ਜਾਣਗੇ। ਉਸ ਵਕਤ ਸਾਹਿਬਜ਼ਾਦੇ ਬੋਲੇ, ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ। ਤੁਸੀਂ ਸਾਨੂੰ ਮਿਟਾਉਣਾ ਚਾਹੁੰਦੇ ਹੋ, ਤੁਸੀਂ ਅੱਜ ਖੁਦ ਤਿਆਰੀ ਕਰ ਰਹੇ ਹੋ ਆਪਣੇ ਮਿਟਣ ਦੀ। ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਕਿਸੇ ਸ਼ਹਿਨਸ਼ਾਹ ਕੀ ਸ਼ਾਨ ਸੇ। ਉਪਦੇਸ਼ ਆਪਣਾ ਸੁਣ ਲੋ ਜ਼ਰਾ ਦਿਲ ਕੇ ਕਾਨ ਸੇ, ਕਹਿ ਰਹੇ ਹਮ ਤੁਮਕੋ ਖੁਦਾ ਕੀ ਜ਼ੁਬਾਨ ਸੇ। ਤੁਹਾਨੂੰ ਅਸੀਂ ਰੱਬ ਦੀ ਬੋਲੀ 'ਚ ਬੋਲ ਕੇ ਕਹਿ ਰਹੇ ਹਾਂ ਕਿ ਤੁਹਾਡਾ ਅੰਤ ਆ ਚੁੱਕਿਆ, ਤੁਸੀਂ ਮਿਟਣ ਲੱਗੇ ਹੋ। ਫਿਰ ਜੀ ਜੋ ਭਾਣਾ ਵਾਪਰਿਆ, ਬਿਲਕੁਲ ਨੀਹਾਂ 'ਚ ਸਾਹਿਬਜ਼ਾਦੇ ਖੜਾਰੇ ਆ। ਮੈਂ ਫਿਰ ਬੇਨਤੀ ਕਰਾਂਗਾ, ਕਿਉਂਕਿ ਅਸੀਂ ਨੀਹਾਂ ਦਾ ਜ਼ਿਕਰ ਕਰਨੇ ਆ ਨਾ, ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਸ਼ਾਸ਼ਲ ਬੇਗ ਤੇ ਵਾਸ਼ਲ ਬੇਗ ਆਏ ਆ, ਉਹਨਾਂ ਨੇ ਨੀਹਾਂ 'ਚ ਖੜਿਆਂ ਕਰ ਦਿੱਤਾ। ਖੜਿਆਂ ਕਰਕੇ ਨੀਹਾਂ ਚਿਣ ਲੱਗੇ ਆ। ਆਪ ਸਭ ਨੂੰ ਪਤਾ ਹੈ ਕਿ ਉਹਨਾਂ ਦੇ ਜਿਵੇਂ ਆਪਾਂ ਲੱਕੜ ਨਹੀਂ ਚਿੰਦੇ ਪਹਿਲਾਂ ਵਿੱਚ ਕੰਧ ਦੇ ਚਿੰਦੇ ਸਨ, ਇਸੇ ਤਰ੍ਹਾਂ ਜਿੱਥੇ ਜਿੱਥੇ ਸਰੀਰ ਦੀ ਸਪੇਸ ਸੀ ਉੱਥੇ ਬਿਲਕੁਲ ਛੋਟੀਆਂ ਛੋਟੀਆਂ ਇੱਟਾਂ ਲਾ ਕੇ ਪੂਰੇ ਦਾ ਪੂਰਾ, ਮੈਂ ਇਉਂ ਕਹਿ ਲਾਂ ਜਿਵੇਂ ਸਰੀਏ ਦਾ ਪਿੱਲਰ ਨਹੀਂ ਬੰਦਾ ਖੜਾ ਕਰਦਾ। ਕਹਿਣਾ ਸੌਖਾ ਜੀ, ਨੀਹਾਂ 'ਚ ਚਿੰਨ ਦਿੱਤਾ। ਚਲੋ ਉਸਾਖੀ ਕਰ ਤੇ ਦੂਜੇ ਤਰ੍ਹਾਂ ਬਣਾਉਂਦਾ ਹੈ ਨਾ ਜੀ ਫਿਲਮ ਵਾਲਾ ਵੀ, ਇੱਕ ਪਿੱਛੇ ਨਹੀਂ, ਉਹ ਨੀਹਾਂ ਵਿੱਚ ਚਿੰਨਾ। ਇਹਦਾ ਮਤਲਬ ਜਿਹੜੀ ਨੀਂਹ ਹੈ, ਜੇ ਵਿੱਚੋਂ ਥਾਂ ਇਹ ਲੱਤਾਂ ਦੇ ਵਿੱਚੋਂ ਸਪੇਸ ਹੈ ਤੇ ਉਹਨਾਂ ਲੱਤਾਂ ਦੇ ਵਿੱਚ ਵੀ ਇੱਟਾਂ ਫਿੱਟ ਕੀਤੀਆਂ ਨੇ। ਉਹ ਨੀਹਾਂ ਵਿੱਚ ਚਿੰਨ ਆਇਆ, ਨੀਹਾਂ ਵਿੱਚ। ਮੈਂ ਫਿਰ ਬੇਨਤੀ ਕਰਾਂਗਾ ਜੀ, ਨੀਂਹ ਵਿੱਚ ਜਿਵੇਂ ਕੋਈ ਚੀਜ਼ ਚਿਣੀ ਜਾਂਦੀ ਹੈ, ਕੋਈ ਲੱਕੜ ਚਿੰਦਾ ਹੈ, ਕੋਈ ਸਰੀਆ ਚਿੰਦਾ ਹੈ, ਉਸੇ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਖੜਿਆਂ ਕਰਕੇ ਨੀਹਾਂ ਦੇ ਵਿੱਚ ਚਿੰਨ ਲੱਗ ਪਏ ਆ। ਕਹਿੰਦੇ ਚਿਹਰੇ ਜਿਹੜੇ ਨੇ ਉਹ ਢੱਕੇ ਗਏ। ਜਦੋਂ ਚਿਹਰੇ ਢੱਕੇ ਜਾਂਦੇ ਆ, ਇੱਕੋ ਦਮ ਨੀਂਹ ਕੰਧ ਟੁੱਟਦੀ ਹੈ ਕਾੜ ਕਾੜ ਕਰਕੇ, ਸਾਹਿਬਜ਼ਾਦੇ ਬੇਹੋਸ਼ ਨੇ, ਕਿਉਂਕਿ ਸਰੀਰ ਦਾ ਤੇ ਧਰਮ ਹੀ ਹੈ ਨਾ ਜੀ, ਉਹ ਬੇਹੋਸ਼ ਨੇ। ਉਸ ਤੋਂ ਬਾਅਦ ਇਤਿਹਾਸ ਸਾਡਾ ਕਹਿੰਦਾ ਹੈ ਕਿ ਸਾਹਿਬਜ਼ਾਦਿਆਂ ਨੂੰ ਫਿਰ ਇੱਕ ਵਾਰੀ ਕਿਹਾ, ਅਜੇ ਮੌਕਾ ਹੈ। ਉਹਨਾਂ ਕਿਹਾ ਨਹੀਂ। ਕਹਿੰਦੇ ਤੇ ਨਹੀਂ ਤੇ ਸਾਹਮਣੇ ਤੁਹਾਨੂੰ ਜ਼ਿਬਾ ਕੀਤਾ ਜਾਏਗਾ। ਅੱਲਾ ਯਾਰ ਖਾਂ ਜੋਗੀ ਦੇ ਸ਼ਬਦ ਨੇ, ਕਹਿੰਦਾ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ। ਵਾਹਿਗੁਰੂ ਏਡੀ ਵੱਡੀ ਭਾਵੇਂ ਉਹਦਾ ਤਖਯਲ ਹੈ, ਪਰ ਇਹ ਸੱਚਾਈ ਸਿਧਾਂਤ ਇਹ ਵੇ। ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਂਵ ਹਮੇਂ ਸਰੋਂ ਪੇ ਉਠਾ ਚਲੇ, ਗੁਰਿਆਈ ਕਾ ਕਿੱਸਾ ਜਹਾਂ ਮੇਂ ਬਣਾ ਚਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚਲੇ, ਗੱਦੀ ਤੋਂ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਮੇਂ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਦੋਨਾਂ ਸਾਹਿਬਜ਼ਾਦਿਆਂ ਨੂੰ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਜੀ ਨੂੰ ਤੋਂ ਨਜ਼ਰ ਨਹੀਂ ਆ ਰਹੇ, ਭੀੜ ਹੈ, ਸਰੀਰ ਛੋਟੇ ਨੇ, ਪਰ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ, ਤਨ ਨੂੰ ਖਤਮ ਕਰਨ ਵਾਲੇ ਆ ਗਏ ਨੇ। ਉੱਥੇ ਉਹਨਾਂ ਨੇ ਕਿਹਾ ਵੀ ਜਿਹਦਾ ਮਨ ਅਡੋਲ ਹੋਵੇ ਉਹਦਾ ਤਨ ਨਹੀਂ ਜਾਂਦਾ। ਹੁਣੇ ਪੜਿਆ ਨਾ, ਕਹਿੰਦੇ ਨੇ ਮਨ ਅਡੋਲ ਹੋਵੇ ਤਨ ਡਰਦਾ ਨਹੀਂ। ਤੇ ਸੱਚ ਇਹ ਵੀ ਤਨ ਡਰ ਨਹੀਂ ਰਿਹਾ, ਪਰ ਉਹ ਜਿਹੜੇ ਵੱਡੇ ਤਨਾਂ ਵਾਲੇ ਨੇ ਨਾ, ਜਿਨ੍ਹਾਂ ਦੇ ਮਨ ਕਮਜ਼ੋਰ ਨੇ, ਉਹ ਸਾਹਿਬਜ਼ਾਦਿਆਂ ਨੂੰ ਆਪਣੇ ਗੋਡਿਆਂ ਵਿੱਚ ਲੈ ਕੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ, ਬਾਬਾ ਫਤਿਹ ਸਿੰਘ ਜੀ ਨੂੰ ਜ਼ਿਬਾ ਕਰ ਦਿੱਤਾ ਗਿਆ। ਮੈਂ ਫਿਰ ਬੇਨਤੀ ਕਰਾਂ, ਸਾਰੇ ਇਤਿਹਾਸ ਪੁਰਾਣੇ ਸਰੋਤ ਇਹੀ ਨੇ ਜੀ, ਜ਼ਿਬਾ ਕੀਤਾ ਗਿਆ ਹੈ। ਉਂਝ ਮੈਂ ਆਪ ਜੀ ਨੂੰ ਕਿਹਾ ਸੀ ਕਿ ਇੱਕ ਸਾਡਾ ਇਤਿਹਾਸਕ ਸਰੋਤ ਜਿਹੜਾ ਹੈ ਉਹ ਇਹ ਕਹਿੰਦਾ ਹੈ ਕਿ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਉਹਨਾਂ ਦੇ ਸਵਾਸ ਸਰੀਰ ਵਿੱਚੋਂ ਪਹਿਲਾਂ ਨਿਕਲ ਗਏ ਸਨ। ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਸ਼ਾਹ ਰਗ ਕੱਟ ਦਿੱਤੀ ਗਈ ਸੀ। ਮੈਂ ਕਹਿੰਦਾ ਏਡਾ ਜ਼ੁਲਮ ਜੀ, ਸ਼ਾਹ ਰਗ ਕੱਟ ਦਿੱਤੀ ਗਈ ਗਰਦਨ ਕੋਲੋਂ, ਪਰ ਉਹਨਾਂ ਦੇ ਖੂਨ ਨਿਕਲਦਾ ਰਿਹਾ ਜ਼ਮੀਨ ਤੇ। 12.5 ਕੁ ਮਿੰਟ ਦੇ ਕਰੀਬ, 12 ਮਿੰਟ ਉਹਨਾਂ ਦਾ ਤਨ ਹਿਲਿਆ, ਉਦੋਂ ਬਾਅਦ ਸਰੀਰ ਬਿਲਕੁਲ ਸ਼ਾਂਤ ਹੋ ਗਿਆ ਸੀ। ਜ਼ੋਰਾਵਰ ਸਿੰਘ ਜੀ ਕੇ ਪ੍ਰਾਣ, ਜ਼ੋਰਾਵਰ ਸਿੰਘ ਜੀ ਕੇ ਪ੍ਰਾਣ ਖੰਡੇ ਕੇ ਸਾਥ ਬੇਗ ਛੁੱਟ ਗਏ, ਆਧ ਘੜੀ ਫਤਿਹ ਸਿੰਘ ਜੀ ਚਰਨ ਮਾਰਤੇ ਭਏ। ਅੱਧੀ ਘੜੀ, 12 ਮਿੰਟ, 12.5 ਮਿੰਟ, ਅੱਧੀ ਘੜੀ ਉਹਨਾਂ ਦੇ ਪੈਰ ਹਿਲਦੇ ਰਹੇ। ਮਾਤਾ ਜੀ ਬੁਰਜ ਤੇ ਨੇ। ਕੁਝ ਸਰੋਤ ਕਹਿੰਦੇ ਨੇ ਟੋਡਰਮਲ ਜਾ ਕੇ ਦੱਸਿਆ, ਕੋਈ ਸੇਵਕ ਦੱਸਿਆ, ਪਰ ਹਕੀਕਤ ਇਹ ਵੇ ਸਨਮਾਨਯੋਗ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਹੈ।